ਕਿੱਥੇ ਗਏ ਨਖਰੇ ਮਾਰ ਕੇ ਸੁੱਟਣੇ, ਕਿੱਥੇ ਗਏ ਨਖਰੇ ਮਾਰ ਕੇ ਸੁੱਟਣੇ, ਮਿਰਗਣੀ ਚਾਲ ਤੇ ਚੰਚਲ ਅੱਖੀਆਂ। ਕਿੱਥੇ ਗਏ ਨਖਰੇ ਮਾਰ ਕੇ ਸੁੱਟਣੇ, ਮਿਰਗਣੀ ਚਾਲ ਤੇ ਚੰਚਲ ਅੱਖੀਆਂ। ਲੱਕੋਂ ਬਾਹਰ ਆ ਗਈਆਂ ਵੱਖੀਆਂ ਨੀ, ਤੂੰ ਵੀ ਢਲ ਗਈ ਸ਼ਾਮ ਕੁਰੇ। ਕਦੇ ਕਦੇ ਯਾਦ ਕਰ ਲਿਆ ਕਰੀਏ ਨੀ ਆਪਾਂ ਉਹ ਦਿਨ ਸ਼ਾਮ ਕੁਰੇ। ਕਦੇ ਕਦੇ ਯਾਦ ਕਰ ਲਿਆ ਕਰੀਏ ਨੀ ਆਪਾਂ ਉਹ ਦਿਨ ਸ਼ਾਮ ਕੁਰੇ। ਵੇ ਖਚਰੀ ਅੱਖ ਤੇ ਕੁੰਡੀਆਂ ਮੁੱਛਾਂ, ਵੇ ਖਚਰੀ ਅੱਖ ਤੇ ਕੁੰਡੀਆਂ ਮੁੱਛਾਂ, ਸੁਰਮਾ ਪਾਉਂਦਾ ਸੀ ਲਾ ਪੂਛਾਂ। ਖਚਰੀ ਅੱਖ ਤੇ ਕੁੰਡੀਆਂ ਮੁੱਛਾਂ, ਸੁਰਮਾ ਪਾਉਂਦਾ ਸੀ ਲਾ ਪੂਛਾਂ। ਹੁਣ ਤਾਂ ਟੀਚਕ ਜਿਹਾ ਦਿਖਾਉਣਾ ਵੇ, ਤੂੰ ਵੀ ਢਲ ਗਿਆ ਕੇਰ ਸਿਆਂ। ਕਦੇ ਕਦੇ ਯਾਦ ਕਰ ਲਿਆ ਕਰੀਏ ਵੇ ਆਪਾਂ ਉਹ ਦਿਨ ਕੇਰ ਸਿਆਂ। ਕਦੇ ਕਦੇ ਯਾਦ ਕਰ ਲਿਆ ਕਰੀਏ ਵੇ ਆਪਾਂ ਉਹ ਦਿਨ ਕੇਰ ਸਿਆਂ।